ਅੱਜ ਦੀਆਂ ਮੁੱਖ ਖਬਰਾਂ। ਗੜਸ਼ੰਕਰ 'ਚ ਭਾਰਤ ਬੰਦ ਸੱਦੇ ਦਾ ਮੁਕੰਮਲ ਅਸਰ ਦੇਖਣ ਨੂੰ ਮਿਲਿਆ। ਗੁਰਦਾਸਪੁਰ 'ਚ ਸ਼ੰਭੂ ਬਾਰਡਰ ਤੇ ਜਾਨ ਗਵਾਉਣ ਵਾਲੇ ਕਿਸਾਨ ਦਾ ਕੀਤਾ ਗਿਆ ਅੰਤਿਮ ਸੰਸਕਾਰ। ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਕਲਸੀ ਨੇ ਰੱਖੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ। ਬਟਾਲਾ 'ਚ ਲਗਾਇਆ ਗਿਆ ਸ਼ੂਗਰ ਤੇ ਅੱਖਾਂ ਦਾ ਫ੍ਰੀ ਕੈਂਪ। Punjab ਦੇ ਸੀਐਮ ਭਗਵੰਤ ਸਿੰਘ ਮਾਨ ਪਹੁੰਚੇ ਲੁਧਿਆਣਾ। ਹੁਣ ਖਬਰਾਂ ਵਿਸਥਾਰ ਨਾਲ। ਸੰਯੁਕਤ ਕਿਸਾਨ ਮੋਰਚਾ ਕੇਂਦਰੀ ਟ੍ਰੇਡ ਯੂਨੀਅਨਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤ ਬੰਦ ਸੱਦੇ ਦੇ ਮੱਦੇਨਜ਼ਰ ਅੱਜ ਗੜਸ਼ੰਕਰ ਸ਼ਹਿਰ ਵਿੱਚ ਮੁਕੰਮਲ ਅਸਰ ਦੇਖਣ ਨੂੰ ਮਿਲਿਆ ਅਤੇ ਗੜਸ਼ੰਕਰ ਦੇ ਬੰਗਾ ਚੌਂਕ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਵਾਜਾਈ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਕੇ ਚੱਕਾ ਜਾਮ ਕੀਤਾ ਗਿਆ ਸੀ। ਇਸ ਮੌਕੇ ਜਥੇਬੰਦੀਆਂ ਦੇ ਆਗੂਆਂ ਨੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਦਿੱਲੀ ਮੋਰਚੇ ਦੌਰਾਨ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਦੇਖੋ ਪੂਰੀ ਖਬਰ।
ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀਆਂ 380 ਦਿਨ ਘੋਲ ਲੜਿਆ ਬਾਰਡਰਾਂ ਤੇ, ਸ਼ੰਭੂ ਬਾਰਡਰ, ਖਨੌਰੀ, ਜਿਹੜੇ ਹੋਰ ਬਾਰਡਰ ਨੇ ਉਹਨਾਂ ਤੇ ਜਿਹੜੇ ਘੋਲ ਲੜੇ ਨੇ, ਜਿਹੜੇ 380 ਦਿਨ 750 ਦੇ ਕਰੀਬ ਸਾਡੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਬਹੁਤਿਆਂ ਨੂੰ ਹਜੇ ਮੁਆਵਜ਼ਾ ਨਹੀਂ ਮਿਲਿਆ। ਪੁਰਾਣੇ ਕੇਸ ਚੱਲਦੇ ਆ, ਲਖੀਮਪੁਰ ਖੀਰੀ ਦੇ ਕਾਤਲ ਬਾਹਰ ਤੁਰੇ ਫਿਰਦੇ ਆ, ਉਹਨਾਂ ਨੂੰ ਗ੍ਰਿਫਤਾਰ ਕਰਾ ਕੇ ਸਜ਼ਾਵਾਂ ਦਿਵਾਉਣ ਲਈ, ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਲਈ ਤੇ ਮਿਨੀਮਮ ਸਪੋਰਟਸ ਪ੍ਰਾਈਸ ਜੋ ਬੀਜਦੇ ਆ ਉਹ ਵੱਢ ਕੇ ਇਹ ਜ਼ਮੀਨ ਵਿਕ ਜਾਣੀ ਆ, ਲਾਗਤ ਵੱਧ ਜਾਣੀ ਆ ਤੇ ਆਮਦਨ ਘਟ ਜਾਣੀ ਆ। ਇਹ ਅਡਾਨੀ ਅੰਬਾਨੀ ਚਾਹੁੰਦਾ। ਅੱਜ ਅਡਾਨੀ ਅੰਬਾਨੀ ਤੇ 100 ਬੰਦਾ ਜਿਨ੍ਹਾਂ ਕੋਲ 73% ਸਾਰੀ ਦੌਲਤ ਆ, 27 ਬੰਦਿਆਂ ਕੋਲ ਜਿਹੜੇ 140 ਕਰੋੜ ਨੇ, ਉਹਨਾਂ ਕੋਲ ਕੇਵਲ 27 ਰੁਪਏ ਆ। ਇਹਨਾਂ ਦੇ 18 ਲੱਖ ਕਰੋੜ ਰੁਪਈਆ ਕਰਜ਼ੇ ਤੇ ਲਕੀਰ ਮਾਰਤੀ। ਕਿਸਾਨਾਂ ਦਾ ਸਿਰਫ 18 ਲੱਖ ਕਰੋੜ ਰੁਪਈਆ ਜਿਹੜਾ ਐ ਲਕੀਰ ਮਾਰ ਕੇ ਉਹਨਾਂ ਦਾ ਕਰਜ਼ਾ ਵੀ ਖਤਮ ਹੁੰਦਾ ਤੇ ਨਾਲ ਉਹਨਾਂ ਨੂੰ ਮਿਨੀਮਮ ਸਪੋਰਟਸ ਪ੍ਰਾਈਸ ਮਿਲੂਗੀ। ਜੇ ਕਿਸਾਨਾਂ ਨੂੰ ਠੀਕ ਭਾਅ ਮਿਲਣਗੇ ਤੇ ਬਾਜ਼ਾਰਾਂ 'ਚ ਰੌਣਕਾਂ ਹੋਊਗੀਆਂ। ਜੇ ਅਸੀਂ ਤਾਂ ਰਾਮ ਗਊ ਵਾਂਗ ਲੋਕ ਐ ਲੰਘ ਜਾਊਗੇ ਬਾਜ਼ਾਰਾਂ 'ਚ, ਜਦ ਪੈਸਾ ਜੇਬ 'ਚ ਨਹੀਂ ਹੋਣਾ।
ਅੱਜ ਜੋ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਆ, ਉਹਦੇ ਸੰਬੰਧ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਸੀ। ਤੋ ਜਿਹੜੀਆਂ ਸਾਰੀਆਂ ਜਥੇਬੰਦੀਆਂ ਰਲ ਕੇ, ਉਹਦੇ ਵਿੱਚ ਸਾਡੀ ਸ਼ੇਰੇ Punjab ਕਿਸਾਨ ਯੂਨੀਅਨ ਵੀ ਵਿੱਚ ਹੀ ਆ, ਕਿ ਅਸੀਂ ਸਾਰੇ ਉਸ ਚੀਜ਼ ਨੂੰ ਲਾਗੂ ਕਰਨ ਲਈ ਬੈਠੇ ਆ ਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ, ਜਿਵੇਂ ਲੋਕਾਂ ਨੂੰ ਕੁਚਲਿਆ ਜਾ ਰਿਹਾ, ਮਾਰਿਆ ਜਾ ਰਿਹਾ ਸੀ, ਉਹਦੇ ਜ਼ਬਰ ਦੇ ਵਿਰੋਧ ਦੇ ਵਿੱਚ ਇੱਥੇ ਅੱਜ ਬੈਠੇ ਆ ਜੀ। ਤੋ ਅਸੀਂ ਜਿਹਦਾ ਕਿ ਸਰਕਾਰ ਆਪਣਾ ਵਾਅਦਾ ਕਰਕੇ ਮੁੱਕਰੀ ਆ, ਕਿਸਾਨਾਂ ਨੂੰ ਦੁਬਾਰਾ ਦਿੱਲੀ ਜਾਣਾ ਪੈ ਰਿਹਾ। ਤੁਹਾਡੇ ਸਾਹਮਣੇ ਹੈ ਕਿ ਸ਼ੰਭੂ ਬੈਰੀਅਰ ਤੇ ਕੀ ਹੋ ਰਿਹਾ, ਡਰੋਨ ਦੇ ਨਾਲ ਬੰਬ ਸਿੱਟੇ ਜਾ ਰਹੇ ਆ। ਇਧਰਲੇ ਪਾਸੇ ਸਾਨੂੰ ਪਾਕਿਸਤਾਨ ਦੀ ਹੱਦ ਲੱਗ ਗਈ, ਉਧਰਲੇ ਪਾਸੇ ਹਰਿਆਣੇ ਨੇ ਆਪਣੀ ਬਾੜਬੰਦੀ ਕਰ ਦਿੱਤੀ ਆ। ਅਸੀਂ ਨਾ ਉਧਰ ਜੋਗੇ ਨਾ ਉਧਰ ਜੋਗੇ। ਕੀ ਸਾਨੂੰ ਇਹ ਇੱਕ ਭਾਰਤ ਦਾ ਹਿੱਸਾ ਨਹੀਂ ਸਮਝਦੇ Punjab ਨੂੰ?
Punjab ਭਾਰਤ ਤੋਂ ਬਾਹਰ ਹੈ ਕਿਤੇ? ਅਸੀਂ ਆਪਣੇ ਹੱਕ ਮੰਗਣ ਲਈ ਦਿੱਲੀ ਸੰਸਦ ਵੱਲ ਜਾ ਰਹੇ ਸੀ ਕਿ ਉਹਨੇ ਐਡੇ ਐਡੇ ਬੈਰੀਕੇਡ ਲਾਏ ਮੋਹਰੇ, ਪਰ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ।
16 ਫਰਵਰੀ ਦਾ ਭਾਰਤ ਬੰਦ, ਜਿਹੜਾ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਸੰਯੁਕਤ ਮੋਰਚੇ ਨੇ ਸਾਂਝਾ ਸੱਦਾ ਦਿੱਤਾ ਭਾਰਤ ਬੰਦ ਦਾ, ਜਿਹਦੇ ਵਿੱਚ ਮਜ਼ਦੂਰ ਅੱਜ ਮੁਲਾਜ਼ਮ, ਕਿਸਾਨ, ਮਨਰੇਗਾ, ਭੱਠਾ ਮਜ਼ਦੂਰ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਗੜ੍ਹਸ਼ੰਕਰ ਦੀ ਧਰਤੀ ਤੇ ਜਾਮ ਲਾਇਆ। 16 ਫਰਵਰੀ ਵਾਲੇ ਦੇਸ਼ ਦਾ ਬੰਦ ਆ, ਉਹਦੀ ਆਵਾਜ਼ 'ਚ ਆਵਾਜ਼ ਮਿਲਾਈ ਆ। ਇਹ ਮੰਗਾਂ ਕੀ ਆ? ਮੰਗਾਂ ਪਹਿਲੀ ਗੱਲ ਤਾਂ ਇਹ ਆ, ਜਿਹੜਾ ਦੇਸ਼ ਦਾ ਹਾਕਮ ਆ ਮੋਦੀ ਸਰਕਾਰ, ਜਿਹੜਾ ਧਰਮ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਾਉਂਦਾ, ਜਿਹੜੇ ਅਸਲੀ ਮੁੱਦੇ ਆ ਉਹਨਾਂ ਨੂੰ ਦਰਕਿਨਾਰ ਕਰ ਰਿਹਾ। ਅਸਲੀ ਮੁੱਦੇ ਕੀ ਆ? ਅੱਜ ਦੇਸ਼ ਦਾ ਪਬਲਿਕ ਸੈਕਟਰ ਜਿਹੜਾ ਆ ਉਹਨੂੰ ਠੇਕੇ ਤੇ ਦੇ ਦਿੱਤਾ, ਉਹਦਾ ਨਿੱਜੀਕਰਨ ਕਰ ਦਿੱਤਾ, ਕੌਡੀਆਂ ਦੇ ਭਾਅ ਵੱਡੇ ਪੂੰਜੀਪਤੀਆਂ ਕੋਲ ਵੇਚ ਦਿੱਤਾ।
ਸ਼ੰਭੂ ਬਾਰਡਰ ਤੇ ਧਰਨੇ ਦੌਰਾਨ ਜਾਨ ਗਵਾਉਣ ਵਾਲੇ ਕਿਸਾਨ ਗਿਆਨ ਸਿੰਘ ਦੀ ਮ੍ਰਿਤਕ ਦੇਹ ਪਹੁੰਚੀ ਜੱਦੀ ਪਿੰਡ ਚਾਚੋਕੇ, ਜਿੱਥੇ ਦੇ ਸ਼ਮਸ਼ਾਨ ਘਾਟ ਵਿੱਚ ਕਿਸਾਨ ਗਿਆਨ ਸਿੰਘ ਦਾ ਕੀਤਾ ਗਿਆ ਅੰਤਿਮ ਸੰਸਕਾਰ। ਇਸ ਮੌਕੇ ਤੇ SKM ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੂਬਾਈ ਆਗੂ ਪਹੁੰਚੇ, ਜਿਨ੍ਹਾਂ ਵਿੱਚ ਬਲਵੰਤ ਸਿੰਘ, ਬੀਬੀ ਸੁਖਵਿੰਦਰ ਕੌਰ, ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਫੂਲ, ਪਰਮਜੀਤ ਕੁਮਾਰ ਰਾਸ਼ਟਰੀ ਕਿਸਾਨ ਸੰਗਠਨ ਪਹੁੰਚੇ। ਮ੍ਰਿਤਕ ਕਿਸਾਨ ਗਿਆਨ ਸਿੰਘ ਦਾ ਅੰਤਿਮ ਸੰਸਕਾਰ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ, ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ ਸੰਸਕਾਰ ਮੌਕੇ ਸ਼ਾਮਲ ਹੋਈਆਂ। ਦੇਖੋ ਪੂਰੀ ਖਬਰ।
संगठन मध्य प्रदेश से हूँ।
अच्छा, अब आप कैसे देखते हैं अभी जहाँ पे पहुँचे हैं, यहाँ पे एक किसान की मृत्यु होती है?
बहुत अजीब लगता है जब किसी कार्य को करने के लिए आप निकलते हैं घर से साथी के साथ और आपके साथी बीच में ही साथ छोड़ के चले जाते हैं। बहुत बुरा लगता है। सोच के तो ये निकले थे कि सभी जा रहे हैं, जीत के आएंगे और फिर अपनी खुशियाँ भी साथ में मनाएंगे, लेकिन ये खुशी हम जीतने के बाद भी कभी नहीं मना सकते क्योंकि हमारे कई साथी नहीं रह पाएंगे, जिसमें आज उधम सिंह के साथ हुआ है। अभी तक हमारे सॉरी, ज्ञान सिंह के साथ हुआ है।
ज्ञान से।
और अभी जो सरकार की रवैया है उस हिसाब से तो लगता है कि उसको एक तानाशाह का लत लग गया है। दुनिया के तानाशाह में सबसे पहली प्राथमिकता ये रहता है कि उसके नाम से कितनी मौतें हो चुकी है। तो उस तरीके से दो साथी का भी बताना चाह रहा हूँ कि एक का रीढ़ का हड्डी टूटा है और एक का एक आंख पूरी तरीके से ख़त्म हो गया, दूसरा थोड़ा बहुत बच रहा है। तो हमें नहीं लगता कि ये सरकार इतनी जल्दी मानने वाली, उसको कुर्बानी लेना पसंद है। 145 इंजर्ड केवल शंभू बॉर्डर पे हुए हैं। इनका भी केवल बताया जाता है कि हार्ट अटैक से, हार्ट अटैक से नहीं है, पहले इनके पूरे फेफड़े में धुआं भरा था और धुआं भरने के बाद वो भागे थे वहाँ से, उसके बाद वो कभी धुआं नहीं निकल पाया। तो मेरा ये कहना है कि सरकार ये क्या चाहती है? अगर कुर्बानी चाहती तो हम ऐसे भी दे देंगे, लेकिन हमें इस तरह से तड़पा के लेने की क्या ज़रूरत है? बस यही है कि इनकी आत्मा को शांति दे मिले।
आप आज भी, जैसे कल भी मीटिंग की, मीटिंग का समय है, आप क्या लग रहा है कि ये आंदोलन ये punjab के सीमित ही रह चुका है?
हम लोग सरकार को बोल रहे हैं कि कुछ तो बोलिए किसी मुद्दे पे, 3-4 मुद्दे, स्वामीनाथन, एमएसपी की गारंटी, किसान की कर्ज माफ़ी या 10,000 रुपया की, तो कुछ तो बोले।
ये अभी
वो हर बात पे यही कहते हैं कि नहीं कमेटी बना दीजिए, कमेटी बना दीजिए। कमेटी तो स्वामीनाथन का भी बना था, 2005 में ही रिपोर्ट आ गई थी 2200 पेजों में, अभी तक उसका क्यों नहीं लागू किया गया? कमेटी बनाना ही था तो वो तो 2022 में भी बन गए थे, कमेटी से क्या निकला? कुछ नहीं निकला। वो सोच रहे हैं कि आचार संहिता लग जाएगा, एक कमेटी का काम पूरा हो जाएगा और पूरे देश में हम घूम घूम के बोलेंगे कि देखिए किसानों को स्वामीनाथन रिपोर्ट हम दे दिए, किसानों को एमएसपी की गारंटी दे दिए, कि कमेटी बना दिए और उसका वोट का फ़ायदा भी लेंगे और हमें कुछ मिलेगा भी नहीं। तो उनका कमेटी से कुछ, हम लोग एक किसी मुद्दे पे आप राष्ट्रपति से 2 लाइन का तो है कि आप अध्यादेश लेके आ जाइए, उसमें लिखवा दीजिए कि एमएसपी की गारंटी दिया गया 6 महीने के लिए तो वैलिड रहता है, उसके बाद आप कानून बना दीजिएगा अगर इतनी दिक्कत है आपको तो, चाहे तो 6 महीने और भी बढ़ा सकते हैं उसे। लेकिन वो अध्यादेश लाने नहीं चाह रहे हैं। वो चाहते हैं कि जिस तरह से भूमि अधिग्रहण पे वो अध्यादेश लाए थे नियम बदलने के लिए, उसी तरीके से ऐसा क्यों नहीं होता कि एमएसपी की गारंटी पे अध्यादेश लेके आ जाए, लोन माफ़ी पे अध्यादेश लेके आ जाए, तो लेकिन वो करना नहीं। लोन माफ़ी तो अध्यादेश की भी ज़रूरत नहीं है।
आप कैसे सोचते हैं, ये punjab का ही एक आंदोलन बन के सीमित है या?
नहीं, बिहार से मेरा जन्म बिहार में हुआ, संगठन का काम मध्य प्रदेश में करता हूँ। बिहार से 100 से ऊपर किसान जंतर मंतर पे गिरफ्तार हुए और उनको एक पुलिस के अफसर बोला कि आप कहाँ जा रहे हो, तो बोला पंधेर जी के पास जा रहे हैं। तो वो बोले पंधेर जी तो देशद्रोही है, इस तरह से बोला एक अफसर ने दिल्ली का। और तो बोले कि आप हमें नहीं बगलाइए, हम लोग किसान संगठन से पहले से जुड़े हुए हैं। उन लोगों को ज़बरदस्ती टिकट कटवा के ट्रेन में बैठा के बिहार भेज दिया गया है। कर्नाटक से आ रहे थे हमारे किसान संगठन के लोग, उसको भोपाल में गिरफ्तार किया गया। एक महिला को बाल पकड़ के खींचा गया, उनका बाल खींचने से उनका सर फूट गया है। उन सभी को उज्जैन में ले जाकर कैद किया हुआ है। तो ऐसा नहीं है केवल सभी इंतजार कर रहे हैं कि शंभू बॉर्डर से जैसे ही ये जत्था निकलेगा फिर पिछली बार से कई गुना ज़्यादा रहेगा और अलग अलग स्टेट से आएंगे। क्योंकि हम लोग इसके लिए 13 फरवरी को पटना में बैठक किए थे, 14 फरवरी को हम लोग ग्वालियर में बैठक किए थे, फिर केरल में बैठक किए, फिर तमिलनाडु। सभी किसान संगठनों के पास जाके हम लोगों ने अपनी बात रखे, सबने सहमति दिए हैं कि इस बार सभी लोग साथ में हैं, कोई अलग नहीं है।
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਪਿੰਡ ਮੇਰਾ ਚਾਚੋਕੇ ਹੈ ਜੀ।
ਜਿਹੜੇ ਕੱਲ੍ਹ ਸ਼ਹਾਦਤ ਹੋਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਉੱਥੇ ਮੌਕੇ ਤੇ ਹੈਗੇ ਸੀ।
ਸ਼ਹਾਦਤ ਜੀ ਬਹੁਤ ਮਾੜੀ ਹੋਈ ਹੈ। ਚਲੋ ਸਰੀਰ ਉਮਰ ਬੰਦਾ ਜਾਣਾ ਬੜਾ ਔਖਾ ਹੀ ਆ ਦੁਨੀਆ ਤੋਂ। ਅਤੇ ਅਸੀਂ ਗਏ ਘਰੋਂ 11 ਤਰੀਕ ਨੂੰ ਗਏ ਹਾਂ ਅਤੇ 14 ਤਰੀਕ ਨੂੰ ਉੱਥੇ ਜਿਹੜੀ ਬੰਬਮਾਰੀ ਜ਼ਿਆਦਾ ਹੋਈ, ਉਹਦੇ ਨਾਲ ਧੂੰਏ ਦੇ ਨਾਲ ਇਹ ਨਾ ਗਾੜੀ ਗਏ, ਧੂੰਆਂ ਜਿਹੜਾ ਚੜ੍ਹਨ ਕਰਕੇ ਨਾ ਸਾਹ 'ਚ ਪ੍ਰੋਬਲਮ ਇਹਨਾਂ ਨੂੰ ਆਈ ਹੈ।
ਜਦੋਂ ਇਹ ਹੋਈ ਘਟਨਾ ਕੀ ਕਿਸ ਤਰ੍ਹਾਂ ਧੂਏ ਨਾਲ ਕਾਰਨ ਹੋਈ ਸੀ ਇਹ ਤਾਂ ਘਟਨਾ?
ਧੂੰਆਂ ਕਰਕੇ ਹੋਈ ਜੀ। ਸਾਹ ਲੈਣਾ।
ਕਿੱਦਾਂ ਦਾ ਉਹਨਾਂ ਨੂੰ ਮਹਿਸੂਸ ਹੁੰਦਾ ਜਦੋਂ ਧੂੰਆਂ ਆਇਆ? ਤੁਹਾਨੂੰ ਤੁਹਾਡੇ ਨਾਲ ਗੱਲ ਕੀਤੀ ਹੋਏਗੀ, ਤੁਸੀਂ ਹਸਪੀਟਲ ਲੈ ਕੇ ਗਏ।
ਹਾਂਜੀ, ਦਵਾਈ ਉੱਥੋਂ ਨਾ ਖਾਲਸਾ ਏਡ ਵਾਲਿਆਂ ਨੇ ਲਾਈਆਂ ਵਾ, ਮਤਲਬ ਵੀ ਉੱਥੇ ਕੈਂਪ ਲਾਇਆ ਵਾ, ਉਹਨਾਂ ਕੋਲ ਦਵਾਈ ਵੀ ਲਈ ਅਸੀਂ 15 ਤਰੀਕ ਨੂੰ। ਦਵਾਈ ਵੀ ਖਾਂਦੇ ਰਹੇ 2 ਦਿਨ, ਇੱਕ ਦਿਨ ਦਵਾਈ ਖਾਧੀ ਆ ਅਤੇ ਰਾਤ ਨੂੰ 15 ਨੂੰ ਵੀ ਤਕਲੀਫ ਹੁੰਦੀ, 16 ਨੂੰ ਕੱਲ੍ਹ ਫਿਰ ਜ਼ਿਆਦਾ ਇਹਨਾਂ ਨੂੰ ਜਿਹੜੀ ਹੋਈ ਆ।
ਕਹਿੰਦੇ ਅੱਗੇ ਵੀ ਅੰਦੋਲਨ ਤੇ ਜਾਂਦੇ ਰਹੇ ਆ।
ਕਾਫੀ, ਹਾਂਜੀ, 2020 ਵਾਲੇ 'ਚ ਵੀ ਕਾਫੀ ਪਹਿਲਾਂ ਵੀ ਜਾਂਦੇ ਰਹੇ ਆ, ਬਾਅਦ 'ਚ ਵੀ ਜਾਂਦੇ ਰਹੇ ਆ, ਜਿੱਦਾਂ ਰੇਲ ਰੋਕੂ 'ਤੇ ਹੀ ਜਾਂਦੇ ਰਹੇ ਆ, ਸਾਰੇ ਥਾਈਂ ਜਾਂਦੇ ਰਹੇ, ਜਿੱਥੇ ਸੱਦਾ ਆਉਂਦਾ ਰਿਹਾ ਜਿਹਨੇ ਉਦੋਂ ਹੀ ਜਾਂਦੇ ਰਹੇ ਜੀ।
ਫਿਰ ਸਭ ਪਿੰਡ 'ਚ ਇਹ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਜੀ ਸੀ, ਇਹਦੇ ਘਰ ਦੀ ਪਹਿਲਾਂ ਡੈਥ ਹੋ ਗਈ ਕਾਫੀ ਚਿਰ ਪਹਿਲਾਂ ਜੀ, ਬੱਚਾ ਨਹੀਂ ਕੋਈ ਇਹਨਾਂ ਦੇ ਹੋਇਆ ਉਦੋਂ, ਅਤੇ ਫਿਰ ਭਤੀਜਿਆਂ ਦੇ ਨਾਲ ਹੀ ਰਹਿੰਦੇ ਸੀ ਆਪਣੇ ਨਾਲ, ਕਸ਼ਮੀਰ ਸਿੰਘ ਦੇ ਨਾਲ ਹੀ। ਉਹ ਵਧੀਆ।
ਆਰਥਿਕ ਹਾਲਤ ਕਿੱਦਾਂ ਦੀ ਇਹਨਾਂ ਦੀ?
ਹਾਂਜੀ,
ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਨੇ ਇਹਨਾਂ ਦੇ?
ਜ਼ਮੀਨ ਥੋੜ੍ਹੀ ਸੀ, ਬਹੁਤੀ ਛੋਟਾ ਜ਼ਿਮੀਂਦਾਰ ਸੀ ਜੀ, ਅਤੇ ਦੁੱਧ ਦੁੱਧ ਵੇਚ ਕੇ, ਉਹ ਡਰਾਈਵਰ ਹੀ ਭਤੀਜਾ ਵਿਚਾਰਾ, ਉਹ ਬਾਹਰ ਕਰਦਾ ਸੀ ਕੰਮ, ਇਹ ਘਰ ਖੇਤੀਬਾੜੀ ਡੰਗਰ ਵੱਛਾ ਸਾਂਭਦਾ ਜੀ।
ਤੇ ਉੱਥੋਂ ਹੋ ਗਏ, ਕਿਹੋ ਜਿਹੇ ਹਾਲਾਤ ਇਹਨਾਂ ਦੇ ਹੈਗੇ?
ਹਾਲਾਤ ਬਹੁਤ ਮਾੜੇ ਆ ਜੀ ਉੱਥੇ, ਹਾਲਾਤ ਉਹ ਪਿਛਾਂਹ ਹਟਦੀ ਨਹੀਂ ਸਰਕਾਰ ਜੀ।
ਲਈ ਵੱਡੇ ਵੱਡੇ ਇਸ਼ਤਿਹਾਰ ਕੱਢੇ ਜਾ ਰਹੇ ਨੇ ਕਿ ਇੰਨਾ ਕੁਝ ਅਸੀਂ ਕਰਤਾ, ਫੇਰ ਕਿਸਾਨਾਂ ਦਾ ਅੰਦੋਲਨ ਕਿਉਂ? ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਇੰਨਾ ਕੁਝ ਕਰਤਾ, ਕਿਸਾਨ ਖੁਦਕੁਸ਼ੀਆਂ ਕਿਉਂ? ਸਾਡੇ ਰੋਜ਼ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਜਿਹੜੇ ਲੋਕੀ ਸੰਘਰਸ਼ ਲਈ ਨਿਕਲੇ ਨੇ, ਉਹ ਸੌਖੇ ਥੋੜੀ ਨੇ। ਉਹ ਘਰਾਂ ਤੋਂ ਕਿਵੇਂ ਨਿਕਲੇ ਆ? ਕਿੰਨੇ ਦਿਨ ਹੋ ਗਏ ਸੜਕਾਂ ਤੇ ਸਾਨੂੰ ਦਿਨ ਕੱਟਦਿਆਂ ਨੂੰ। ਔਰ ਉੱਥੇ ਇੱਕ ਸਾਡੇ ਸਾਥੀ ਵਿਛੜ ਵੀ ਗਏ ਨੇ। ਤੇ ਉੱਥੇ ਜਿਹੜੇ ਹਥਿਆਰ ਵਰਤ ਰਹੇ ਆ, ਸੋਚੋ ਤੁਸੀਂ, ਹਥਿਆਰ ਉਹ ਵਰਤੇ ਜਾ ਰਹੇ ਆ ਜਿਹੜੇ ਸਿਵਲੀਅਨ ਲੋਕਾਂ ਦੇ, ਆਪਦੇ ਦੇਸ਼ ਦੇ ਲੋਕਾਂ ਦੇ ਨਹੀਂ ਵਰਤੇ ਜਾ ਸਕਦੇ। ਪੈਲਟ ਗੰਨਾਂ ਵਰਤ ਰਹੇ ਨੇ, ਸਿੱਧੇ ਫਾਇਰ ਮਾਰ ਰਹੇ ਆ, ਰਬੜ ਬੁਲਟ ਮਾਰ ਰਹੇ ਆ। ਉਹਦੇ ਨਾਲ ਲੋਕੀ, ਰਬੜ ਬੁਲਟ ਨੂੰ ਅਸੀਂ ਹਲਕੇ 'ਚ ਨਹੀਂ ਲੈ ਸਕਦੇ। ਇੱਕ ਮੁੰਡੇ ਦੀ ਅੱਖ ਨਿਕਲੀ ਆ, ਇੱਕ ਜਣੇ ਦੇ ਸਿਰ 'ਚ ਟੁੱਟੀ ਹੋਈ ਆ। ਡਾਕਟਰ ਉਹਦਾ ਆਪਰੇਸ਼ਨ ਨਹੀਂ ਕਰ ਰਹੇ, ਕਹਿੰਦੇ ਜੇ ਕੱਢਿਆ ਤਾਂ ਕੰਮ ਖਰਾਬ ਹੋ ਸਕਦਾ। ਉਹਦੇ ਸਿਰ 'ਚ ਪਈ ਆ ਬੁਲਟ। ਤਾਂ ਇਸੇ ਤਰ੍ਹਾਂ ਖਨੌਰੀ ਬਾਰਡਰ ਦੇ ਉੱਤੇ ਸਾਡੇ ਹੀ ਹੈਗੇ ਨੇ ਬਲਾਕ ਦੇ ਪ੍ਰਧਾਨ ਪਾਤੜਾਂ ਦੇ, ਉਹਨਾਂ ਦੀ ਲੱਤ ਦੀਆਂ ਦੋਨੋਂ ਹੱਡੀਆਂ ਤੋੜੀਆਂ ਇਸ ਨਾਲ, ਗੋਲੇ ਨਾਲ, ਜਿਹੜਾ ਅਥਰੂ ਗੈਸ ਦਾ ਗੋਲਾ ਉਹਨਾਂ ਦੇ ਪੈਰਾਂ 'ਚ ਮਾਰਿਆ, ਉਹਦੀਆਂ ਦੋਨੋਂ ਹੱਡੀਆਂ ਟੁੱਟੀਆਂ। ਤੁਸੀਂ ਸੋਚੋ, ਗੋਲਾ ਉਹ ਧੂੰਆਂ ਛੱਡਣ ਲਈ ਬਲਾਸਟ ਕਰਨ ਲਈ ਹੈ? ਉਹ ਬਲਾਸਟ ਕਰ ਰਹੇ ਨੇ। ਉਮੀਦ ਨਾਲ ਸਾਰਾ ਕੁਝ ਕਰਦੇ ਆ। ਅਸੀਂ ਗੱਲਬਾਤ ਵੀ ਕਰਨ ਜਾਵਾਂਗੇ ਤਾਂ ਉਮੀਦ ਨਾਲ ਹੀ ਜਾਵਾਂਗੇ।
ਬਟਾਲਾ ਸ਼ਹਿਰ ਵਿੱਚ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਦੇ ਰੱਖੇ ਗਏ ਨੀਂਹ ਪੱਥਰ, ਜਿਸ ਵਿੱਚ ਬੜੀ ਪੁਰਾਣੀ ਮਾਲ ਮੰਡੀ ਵਾਲੀ ਗਲੀ ਦਾ ਵੀ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਸਾਡਾ ਬਟਾਲਾ ਇੱਕ ਕਸਬਾ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਅਤੇ ਹੁਣ ਲੋਕ ਬਟਾਲੇ ਦੇ ਵਿਕਾਸ ਕਾਰਜਾਂ ਤੋਂ ਖੁਸ਼ ਹੋ ਕੇ ਬਟਾਲੇ ਦਾ ਵੀ ਨਾਂ ਕਿਤੇ ਨਾ ਕਿਤੇ ਲਿਆ ਜਾਂਦਾ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ।
ਮੈਂ ਤੇ ਇਹੋ ਕਹਿਣਾ ਚਾਹਾਂਗਾ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਆਪਣਾ ਬਹੁਤ ਸਾਰੇ ਕੰਮ ਚੱਲ ਰਹੇ ਨੇ ਵਿਕਾਸ ਦੇ। ਬਟਾਲੇ ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਦਿਨ ਦੁਣੀ ਤੇ ਰਾਤ ਚੌਣੀ ਮਿਹਨਤ ਕਰ ਰਹੇ ਨੇ ਅਤੇ ਬਹੁਤ ਸਾਰੀਆਂ ਹਰ ਇੱਕ ਜਗ੍ਹਾ ਤੇ ਕਿਤੇ ਨਾ ਕਿਤੇ ਕੋਈ ਗਲੀਆਂ ਦੇ ਉਦਘਾਟਨ ਹੋ ਰਹੇ ਨੇ, ਚੌਂਕਾਂ ਦੇ ਉਦਘਾਟਨ ਹੋ ਰਹੇ ਨੇ, ਬਹੁਤ ਸਾਰਾ ਵਿਕਾਸ ਦਾ ਕੰਮ ਚੱਲ ਰਿਹਾ ਹੈ। ਇਹ ਜਿਹੜੀ ਆਪਣੀ ਮਾਲ ਮੰਡੀ ਵਾਲੀ ਜਿਹਨੂੰ ਹੀਰੋ ਵਾਲੀ ਗਲੀ ਕਿਹਾ ਜਾਂਦਾ ਹੈ, ਇਹ ਵੀ ਕਾਫੀ ਚਿਰ ਤੋਂ ਲੋਕਾਂ ਦੀ ਮੰਗ ਸੀ, ਲੇਕਿਨ ਮੇਰੇ ਖਿਆਲ ਇਹ 20-25 ਸਾਲ ਤੋਂ ਇਹ ਬਣੀ ਨਹੀਂ ਸੀ। ਹੁਣ ਇਹਨਾਂ ਨੇ ਹਫ਼ਤਾ ਕੁ ਪਹਿਲੋਂ ਆਪਣੇ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਤੇ ਉਹਨਾਂ ਨੇ ਪ੍ਰਾਇਰਟੀ ਦੇ ਹਿਸਾਬ ਨਾਲ ਇਹਨੂੰ ਪਾਸ ਕਰਾਇਆ ਤੇ ਅੱਜ ਇਹਦਾ ਇਨੌਗਰੇਸ਼ਨ ਕੀਤੀ ਹੈ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਇਹ ਸੋਚਦੇ ਹਾਂ ਕਿ ਆਉਣ ਵਾਲਾ ਸਮਾਂ ਸਾਨੂੰ ਆਪਣੇ ਸ਼ਹਿਰ ਤੇ ਮਾਣ ਹੋਏਗਾ ਕਿ ਅਸੀਂ ਬਟਾਲੇ ਦੇ ਵਾਸੀ ਹਾਂ। ਸਾਰੇ ਬੰਨੇ ਜਿਸ ਤਰ੍ਹਾਂ ਚੌਂਕ ਬਣ ਰਹੇ ਨੇ, ਚੌਂਕ ਖੁੱਲ੍ਹੇ ਹੋ ਰਹੇ ਨੇ, ਗੁਰਦਾਸਪੁਰ ਵਾਲਾ ਬਾਈਪਾਸ ਤੇ ਚੌਂਕ ਡਿਵੈਲਪ ਹੋ ਗਿਆ ਵਾ, ਇਹ ਅੰਮ੍ਰਿਤਸਰ ਬਾਈਪਾਸ ਤੇ ਚੌਂਕ ਲਗਭਗ ਮੁਕੰਮਲ ਹੋ ਗਿਆ ਹੈ, ਕਾਦੀਆਂ ਵਾਲੀ ਚੁੰਗੀ ਵਾਲਾ ਚੌਂਕ ਵੀ ਉਹ ਖੁੱਲ੍ਹਾ ਹੋ ਗਿਆ, ਪਰ ਉਮਰਪੁਰੇ ਵਾਲਾ ਚੌਂਕ ਵੀ ਖੁੱਲ੍ਹਾ ਹੋ ਗਿਆ। ਹਰ ਇੱਕ ਥਾਂ ਤੇ ਕੰਮ ਚੱਲ ਰਹੇ ਨੇ, ਵਿਕਾਸ ਦੀ ਹਨੇਰੀ ਚੱਲ ਰਹੀ ਆ ਅਤੇ ਸਾਨੂੰ ਉਮੀਦ ਆ, ਸਾਨੂੰ ਮਾਣ ਹੈ ਆਪਣੇ ਐਮਐਲਏ ਸਾਹਿਬ ਤੇ ਕਿ ਆਉਣ ਵਾਲੇ ਸਮੇਂ ਸਾਡਾ ਸ਼ਹਿਰ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰੇਗਾ ਅਤੇ ਸਾਨੂੰ ਆਪਣੇ ਸ਼ਹਿਰ ਤੇ ਮਾਣ ਹੋਏਗਾ। ਧੰਨਵਾਦ।
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਵਾਂ ਵੀ ਕਾਫੀ ਲੰਮੇ ਸਮੇਂ ਤੋਂ ਜਿਹੜੇ ਰੁਕੇ ਹੋਏ ਕੰਮ ਸੀ, ਉਹਨਾਂ ਨੂੰ ਅੱਜ ਤਰਜੀਹ ਦਿੱਤੀ ਜਾ ਰਹੀ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਸਾਡੇ, ਮੈਂ ਇਹ ਕਹਿ ਸਕਦਾ ਵੀ ਪਾਰਟੀ ਦੇ ਵਰਕਰ ਸਾਡੇ ਹਰ ਵਾਰਡਾਂ ਦੇ ਵਿੱਚ, ਹਰ ਗਲੀ ਮੁਹੱਲਿਆਂ ਦੇ ਵਿੱਚ ਜਿਹੜੀਆਂ ਵੀ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ, ਉਹ ਸਾਡੇ ਧਿਆਨ 'ਚ ਲਿਆਉਂਦੇ ਨੇ। ਜਦੋਂ ਉਹ ਧਿਆਨ ਦੇ ਵਿੱਚ ਲਿਆਉਂਦੇ ਨੇ, ਉਹਨਾਂ ਦੀ ਤਰਜੀਹ ਦੇ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਅੱਜ ਤੋੜ ਜਿਹੜੀ ਸੜਕ ਹੈ ਇਹ ਵਾਲੀ, ਜਿਹੜੀ ਪੁਰਾਣੀ ਮਾਲ ਮੰਡੀ ਦੀ, ਇਹ ਸੜਕ ਜਿਹੜੀ ਹੈ ਸਾਰੀ ਬਣਨ ਜਾ ਰਹੀ ਹੈ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਉਹ ਇਸ ਕਰਕੇ ਕਿਉਂਕਿ ਅੱਜ ਤੋਂ ਪਹਿਲਾਂ ਕਦੀ ਸੁਣੀ ਨਹੀਂ ਗਈ ਤੇ ਅੱਜ ਜੇ ਮੈਂ ਕਹਿ ਸਕਦਾ ਵੀ ਇਹ ਮੌਕਾ ਇਹਨਾਂ ਨੇ ਮੈਨੂੰ ਦਿੱਤਾ, ਇਹਨਾਂ ਨੇ ਬਣਾਇਆ ਔਰ ਮੈਂ ਅੱਜ ਜਿਹੜਾ ਇਹ ਰੋਡ ਦਾ ਜਿਹੜਾ ਉਦਘਾਟਨ ਰੱਖਿਆ ਤੇ ਨਾਲ ਹੀ ਇੱਕ ਇਹਨਾਂ ਦੀ ਡਿਮਾਂਡ ਸੀ ਸਾਨੂੰ ਸ਼ੌਚਾਲਿਆ ਚਾਹੀਦਾ। ਅੱਜ ਉਹ ਵੀ ਜਿਹੜਾ ਸ਼ੌਚਾਲਿਆ ਉਹ ਵੀ ਇਹਨਾਂ ਨੂੰ ਆਪਾਂ ਦੇ ਦਿੱਤਾ ਹੈ, ਤਾਂ ਜੋ ਕਿ ਸਾਡੇ ਕਿਸੇ ਵੀ ਆਗੂ ਨੂੰ ਕੋਈ ਦਿੱਕਤ ਨਾ ਰਵੇ, ਸਾਡੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ, thank you.
ਮੈਂ ਮਨੀਸ਼ ਮਹਿਤਾ, ਇੱਕ ਨੀਵ ਵੈਲਫੇਅਰ ਸੁਸਾਇਟੀ ਦਾ ਇੱਕ ਛੋਟਾ ਜਿਹਾ ਮੈਂਬਰ ਹੋਣ ਦੇ ਨਾਤੇ ਔਰ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਅਮਨ ਸਿੰਘ ਸ਼ੈਰੀ ਕਲਸੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਫਤਾ ਪਹਿਲਾਂ ਸਾਡੀ ਇੱਕ ਰਿਕੁਐਸਟ ਹੀ ਕੀਤੀ ਸੀ ਕਿ ਪੁਰਾਣੀ ਮਾਲ ਮੰਡੀ ਦੀ ਗਲੀ ਦਾ ਬਣਾਈ ਜਾਏ, ਤੇ ਜਿਹੜੀ ਕਿ ਹਫਤੇ ਬਾਅਦ ਹੀ ਉਹਨਾਂ ਨੇ ਆ ਕੇ ਅੱਜ ਇਨੋਗ੍ਰੇਸ਼ਨ ਕਰਤੀ ਆ। ਮੈਂ ਨੀਵ ਵੈਲਫੇਅਰ ਸੁਸਾਇਟੀ ਦੇ ਤਰਫੋਂ ਸਾਰਿਆਂ ਦਾ, ਸਾਰੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ, ਰਜਿੰਦਰ ਫੁੰਡੀ ਤੋਂ ਸੁਖਜਿੰਦਰ ਅੰਕਲ ਜੀ ਦਾ, ਮੰਗੇ ਭਾਈ ਦਾ, ਸ਼ਾਮੇ ਭਾਈ ਦਾ, ਸਭ ਦਾ ਧੰਨਵਾਦ ਕਰਦਾ ਜੀ। ਬਹੁਤ ਬਹੁਤ ਧੰਨਵਾਦ।
ਬਟਾਲਾ ਸ਼ਹਿਰ ਵਿੱਚ ਲਾਇਨਸ ਕਲੱਬ ਵੱਲੋਂ ਸ਼ੂਗਰ ਦੇ ਮਰੀਜ਼ਾਂ ਲਈ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਕੈਡੀ ਸਿੰਘ ਨੇ ਆ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਮਰੀਜ਼ਾਂ ਨੂੰ ਸਲਾਹ ਦਿੱਤੀ ਕਿ ਕਿਸੇ ਨੂੰ ਸ਼ੂਗਰ ਜਾਂ ਟਾਈਪ ਦੀ ਪ੍ਰੋਬਲਮ ਹੈ ਤਾਂ ਉਹ 6 ਮਹੀਨੇ 'ਚ ਇੱਕ ਵਾਰ ਅੱਖਾਂ ਦਾ ਚੈੱਕਅਪ ਜ਼ਰੂਰ ਕਰਵਾਉਣ ਅਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਡਾਇਬਟੀਜ਼ ਅਤੇ ਸ਼ੂਗਰ ਦੇ ਨਾਲ ਹੋਰ ਹੋਰ ਵੀ ਸਰੀਰ ਦੇ ਕਈ ਅੰਗਾਂ ਦੇ ਤੇ ਮਾੜਾ ਅਸਰ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਬੇਨਤੀ ਵੀ ਕੀਤੀ ਹੈ ਕਿ ਆਪਣਾ ਖਾਣ ਪੀਣ ਦਾ ਵੀ ਧਿਆਨ ਜ਼ਰੂਰ ਰੱਖੋ। ਦੇਖੋ ਪੂਰੀ ਖਬਰ।
ਮੈਂ ਚਾਹੁੰਦਾ ਪਹਿਲਾਂ ਤੇ ਲਾਇਨ ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ, ਉਨੀ ਬੜੀ ਥੋੜੀ ਹੈ, ਕਿਉਂਕਿ ਇਹ ਗਰੀਬ ਲੋਕਾਂ ਦੇ ਬਹੁਤ ਸੇਵਾ ਕਰ ਰਹੇ ਆ। ਹੁਣ ਅੱਖਾਂ ਦੇ ਇੱਥੇ ਇੰਨੇ ਮਰੀਜ਼ ਆਏ ਦੇ ਨੇ, ਉਹਨਾਂ ਨੂੰ ਬੜੇ ਧਿਆਨ ਦੇ ਨਾਲ ਵੇਖਿਆ ਜਾ ਰਿਹਾ। ਹਰ ਚੀਜ਼ ਇਹਦੀ ਜਿਹੜੀ ਬਿਲਕੁਲ ਮੁਫਤ ਕੀਤੀ ਜਾ ਰਹੀ ਹੈ। ਕਈ ਬੰਦੇ ਇਹੋ ਜਿਹੇ ਵੀ ਆ ਜਿਹੜੇ ਪੈਸੇ ਨਹੀਂ ਕਰ ਸਕਦੇ, ਵਿਚਾਰੇ ਬੜੇ ਬਜ਼ੁਰਗ ਨੇ, ਤੁਰ ਨਹੀਂ ਸਕਦੇ, ਉਹਨਾਂ ਨੂੰ ਵਿਚਾਰੇ ਫੜ ਫੜ ਕੇ, ਫੜ ਫੜ ਕੇ ਉਹਨਾਂ ਨੂੰ ਉੱਥੇ ਖੜ ਰਿਹਾ ਤੇ ਡਾਕਟਰ ਸਾਹਿਬ ਨੂੰ ਦਿਖਾ ਰਿਹਾ। ਕਈਆਂ ਦੇ ਇਹੋ ਜਿਹੇ ਮਰੀਜ਼ ਜਿਹਨਾਂ ਨੂੰ ਆਪਰੇਸ਼ਨ ਦੀ ਨੌਬਤ ਆ ਗਈ ਹੈ, ਉਹਨਾਂ ਨੂੰ ਵੀ ਕਿਹਾ ਹੈ ਭਈ ਤੁਹਾਡਾ ਆਪਰੇਸ਼ਨ ਬਿਲਕੁਲ ਫ੍ਰੀ ਹੋਏਗਾ ਤੇ ਬਿਲਕੁਲ ਉਹਦਾ ਫ੍ਰੀ ਇਲਾਜ ਕੀਤਾ ਜਾਏਗਾ। ਇਹ ਬੜੇ ਤਾਰੀਫ ਯੋਗ ਨੇ। ਲਾਇਨ ਕਲੱਬ ਜਿਹੜੀ ਹੈ, ਬੜੇ ਪੁਰਾਣੀ ਸੰਸਥਾ ਹੈ ਤੇ ਬੜੇ ਢੰਗ ਨਾਲ ਇਹ ਲੋਕਾਂ ਦੀ ਸੇਵਾ ਕਰ ਰਹੀ ਹੈ। ਮੈਂ ਧੰਨਵਾਦ ਵੀ ਕਰਨਾ ਹਾਂ, ਇਹਨਾਂ ਨੂੰ ਆਸ਼ੀਰਵਾਦ ਵੀ ਦਿੰਦਾ ਹਾਂ ਕਿ ਇਹ ਵਧਣ ਫੁੱਲਣ ਤੇ ਹੋਰ ਆਪਣੇ ਸਮਾਜ ਦੀ ਸੇਵਾ ਕਰਨ।
ਅਸ਼ੋਕ ਜੀ, ਤੁਸੀਂ ਕਿਹਾ ਹੈ ਕਿ ਕਿੱਦਾਂ ਤੁਸੀਂ ਕਿਹਾ ਕਿ ਬੜੇ ਪਿਆਰ ਦੇ ਨਾਲ ਬਿਠਾ ਕੇ ਤਸੱਲੀ ਕਰਦੇ ਨੇ, ਤੇ ਲੱਗਦਾ ਨਹੀਂ ਕਿ ਅੱਧਾ ਕੁ ਮਰੀਜ਼ ਤੇ ਵੈਸੇ ਹੀ ਠੀਕ ਹੋ ਜਾਂਦਾ?
ਹਾਂ, ਦੇਖੋ ਜੀ, ਡਾਕਟਰ ਦੀ ਇੱਕ ਪਿਆਰ ਭਰੀ ਗੱਲ ਦੇ ਨਾਲ, ਜਦੋਂ ਬੜੇ ਪਿਆਰ ਨਾਲ ਮੁਸਕਰਾ ਕੇ ਮਰੀਜ਼ ਦੀ ਸੇਵਾ ਕਰਦਾ ਹੈ, ਤਾਂ ਮਰੀਜ਼ ਅੰਦਰੋਂ ਇੰਨਾ ਖੁਸ਼ ਹੁੰਦਾ ਕਿ ਬਿਮਾਰੀ ਆਪੇ ਘਟ ਜਾਂਦੀ ਹੈ। ਪਰ ਜਦੋਂ ਮਰੀਜ਼ ਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਇਹ ਬਿਮਾਰੀ ਹੈ ਤੇ ਇਹ ਮੈਂ ਇਲਾਜ ਕਰਨਾ ਹੈ, ਤਾਂ ਇਲਾਜ ਠੀਕ ਢੰਗ ਨਾਲ ਕਰਾਉਂਦਾ ਹੈ ਤੇ ਇਲਾਜ ਬਿਮਾਰੀ ਆਪੇ ਠੀਕ ਹੋ ਜਾਂਦੀ ਹੈ।
ਧੰਨਵਾਦ, ਧੰਨਵਾਦ।
ਮੈਂ Lion Rajeevik, President Lions Club Batala Seva, region chairperson region 14। ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਸਮੂਹ ਲਾਇਨ ਕਲੱਬ ਸਾਥੀਆਂ ਵੱਲੋਂ ਡਾਕਟਰ ਕੇਡੀ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਅੱਜ ਆਪਣਾ ਕੀਮਤੀ ਟਾਈਮ ਨਿਕਾਲ ਕੇ ਬਟਾਲਾ ਦੇ ਲੋਕਾਂ ਦੀ ਸੇਵਾ ਵਾਸਤੇ ਆਏ ਨੇ। ਪਠਾਨਕੋਟ ਤੇ ਗੁਰਦਾਸਪੁਰ ਆਲਰੇਡੀ ਇਹ ਬਹੁਤ ਕੰਮ ਕਰ ਰਹੇ ਨੇ, ਫ੍ਰੀ ਸੇਵਾ ਵੀ ਕਰਦੇ ਨੇ। ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਆਉਣ ਵਾਲੇ ਟਾਈਮ 'ਚ ਵੀ ਜੇ ਦੁਬਾਰਾ ਇੱਥੇ ਆਪਣਾ ਕੈਂਪ ਲਗਾਉਣਗੇ, ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਤੇ ਬਟਾਲੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਧੰਨਵਾਦ
ਜੀ। ਇਹ ਸਾਡੇ ਹਸਪੀਟਲ ਦੇ ਕੈਂਪ ਲੱਗਾ ਹੈ। ਮੇਨਲੀ ਸ਼ੂਗਰ ਦੇ ਜੋ ਅੱਖਾਂ ਤੇ ਅਸਰ ਕਰਦੀ ਹੈ ਨਾ, ਉਹਨੂੰ ਅਸੀਂ ਡਾਇਗਨੋਸ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਸਾਡੇ ਕੋਲ ਹੋ ਸਕਦਾ ਹੈ ਉਹ ਟ੍ਰੀਟਮੈਂਟ ਕਰਾਂਗੇ, ਠੀਕ ਹੈ। ਤੇ ਮੇਨਲੀ ਲੋਕਾਂ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਸ਼ੂਗਰ ਸਾਡੀ ਅੱਖਾਂ ਨੂੰ ਖਰਾਬ ਕਰ ਸਕਦੀ ਹੈ ਤੇ ਆਪਣਾ ਸ਼ੂਗਰ ਕੰਟਰੋਲ ਰੱਖਣ ਤੇ ਸਮੇਂ-ਸਮੇਂ 'ਚ ਆਪਣੀ ਦਿਖਾਉਂਦੇ ਰਹਿਣ ਅੱਖਾਂ ਵੀ। ਤੇ ਬਸ।
ਕਿੰਨੇ ਕੁ ਮਰੀਜ਼ ਹੁਣ ਤੱਕ ਆ ਚੁੱਕੇ ਤੁਹਾਡੇ?
ਸਾਡੇ ਕੋਲ ਮੇਰੇ ਖਿਆਲ 150 ਪਲੱਸ ਤੇ ਹੈਗੇ ਜਦੋਂ ਮੈਂ ਆਇਆ ਸੀਗਾ, ਤੇ ਅਜੇ ਕਾਫੀ ਬੈਠੇ ਨੇ। ਚਲੋ ਕੋਈ ਨਹੀਂ, ਸਾਰੇ ਦੇਖ ਕੇ ਜਾਵਾਂਗੇ, ਜਿੰਨਾ ਵੀ ਟਾਈਮ ਲੱਗੇਗਾ ਕੋਈ ਗੱਲ ਨਹੀਂ, ਸਭ ਦੇਖ ਕੇ ਜਾਵਾਂਗੇ।
ਡਾਕਟਰ ਸਾਹਿਬ, ਕੋਈ ਸਲਾਹ ਕੋਈ ਮਰੀਜ਼ਾਂ ਨੂੰ ਦੇਣ ਵਾਸਤੇ ਵੀ?
ਇਹੀ ਸਲਾਹ ਹੈ ਕਿ ਆਪਣੀ ਕੰਟਰੋਲ ਰੱਖਣ ਸ਼ੂਗਰ, ਆਪਣਾ ਖਾਣ ਪੀਣ ਸਹੀ ਰੱਖਣ ਤੇ ਅੱਖਾਂ ਸਮੇਂ-ਸਮੇਂ ਸਿਰ ਚੈੱਕ ਕਰਾਉਂਦੇ ਰਹਿਣ। 6 ਮਹੀਨੇ ਬਾਅਦ ਤੇ ਜ਼ਰੂਰ ਕਰਾਉਣੀ ਹੈ ਤੇ ਜਿਹਨੂੰ ਕੋਈ ਆਇਆ ਨੁਕਸ ਥੋੜਾ ਬਹੁਤ, ਉਹਨੂੰ 3 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਵੀ ਚੈੱਕ ਕਰਾ ਦੇਣਾ ਚਾਹੀਦਾ।
ਸਰ, ਫ੍ਰੀ ਸੇਵਾ ਹੈ ਕਿ?
ਇਹ ਤਾਂ ਅੱਜ ਤਾਂ ਅਸੀਂ ਫ੍ਰੀ ਕਰ ਰਹੇ ਹਾਂ ਤੇ ਉਹ ਸਕੈਨਾਂ ਵਾਲਾ ਵੀ ਅਸੀਂ ਜਲੰਧਰੋਂ ਬੁਲਾਇਆ, ਉਹ ਵੀ ਅਸੀਂ ਤਕਰੀਬਨ ਫ੍ਰੀ ਚ ਹੀ ਕਰ ਰਹੇ ਹਾਂ।
ਡਾਕਟਰ ਸਾਹਿਬ, ਇਹਦੇ ਚ ਲੈਂਸ ਵਗੈਰਾ ਵੀ?
ਨਹੀਂ, ਲੈਂਸ ਨਹੀਂ, ਲੈਂਸ ਨਹੀਂ, ਉਹ ਲੈਂਸ ਨਹੀਂ, ਆਫ ਚੈੱਕ, ਪਰਦੇ ਚੈੱਕ ਕਰ।
ਸਿਰਫ only checkup? ਮੈਡੀਸਨ ਵਗੈਰਾ?
ਮੈਡੀਸਨ ਜਿਹੜੀ ਉਹ ਬਹੁਤੀ ਹੁੰਦੀ ਨਹੀਂ ਇਹਦੀ ਵੀ ਤਾਂ ਜੇ ਲੋੜ ਪਵੇ ਤਾਂ ਟੀਕੇ ਲੱਗਦੇ ਨੇ ਜਾਂ ਲੇਜ਼ਰ ਹੁੰਦੀ ਹੈ। ਹਾਂਜੀ।
ਓਕੇ।
ਨਮਸਕਾਰ ਜੀ, ਮੈਂ ਡਾਕਟਰ ਕੇਡੀ ਸਿੰਘ। ਅੱਜ ਅਸੀਂ
ਲਾਇਨਸ ਆਫ ਬਟਾਲਾ ਦੇ ਇਨਵੀਟੇਸ਼ਨ ਤੇ ਅਸੀਂ ਬਟਾਲੇ 'ਚ ਆਏ ਹਾਂ ਔਰ ਅੱਜ ਇੱਕ ਬੜੇ ਇੰਪੋਰਟੈਂਟ ਟੌਪਿਕ ਤੇ ਅਸੀਂ ਗੱਲਬਾਤ ਕੀਤੀ ਹੈ, ਪੇਸ਼ੈਂਟਸ ਵੀ ਦੇਖ ਰਹੇ ਹਾਂ। ਉਹ ਹੈ ਡਾਇਬਟੀਜ਼ ਕਰਕੇ ਜਿਨ੍ਹਾਂ ਦੀਆਂ ਅੱਖਾਂ ਉੱਤੇ ਇਫੈਕਟ ਹੋ ਜਾਂਦਾ। ਤੁਹਾਨੂੰ ਸਭ ਨੂੰ ਜਾਣ ਕੇ ਇੱਕ ਜਾਣਕਾਰੀ ਤੇ ਖੈਰ ਸਭ ਨੂੰ ਹੋਏਗੀ ਕਿ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੇ ਸਾਡੇ ਬਾਡੀ ਦੇ ਹਰ ਔਰਗਨ ਤੇ ਇਫੈਕਟ ਕਰਦੀ ਹੈ। ਕਿਉਂਕਿ ਮੈਂ ਆਈ ਸਪੈਸ਼ਲਿਸਟ ਹਾਂ, ਮੈਨੂੰ ਸ਼ਾਇਦ ਅੱਖਾਂ ਬਾਰੇ ਜ਼ਿਆਦਾ ਪਤਾ ਹੈ, ਲੇਕਿਨ ਮੈਂ ਇਹ ਗੱਲ ਦੱਸਣਾ ਚਾਹਾਂਗਾ ਕਿ ਡਾਇਬਟੀਜ਼ ਹਾਰਟ ਨੂੰ, ਕਿਡਨੀ ਨੂੰ, ਬ੍ਰੇਨ ਨੂੰ, ਸਭ ਨੂੰ ਇਫੈਕਟ ਉਨਾ ਹੀ ਕਰਦੀ ਜਿੰਨੀ ਅੱਖਾਂ ਨੂੰ। ਅੱਖਾਂ ਦੇ ਵਿੱਚ ਜੋ ਨਜ਼ਰ ਦੀਆਂ ਨਾੜੀਆਂ ਹੁੰਦੀਆਂ, ਅਸੀਂ ਦੇਖ ਸਕਦੇ ਹਾਂ, ਉੱਥੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿਡਨੀ 'ਤੇ ਵੀ ਕੀ ਹੋਏਗਾ। ਲੇਕਿਨ ਅਗਰ ਅਸੀਂ ਇਸ ਅੱਖਾਂ ਦੀ ਇਫੈਕਟ ਨੂੰ ਡਾਇਬਟੀਜ਼ ਦੇ ਅਗਰ ਜਲਦੀ ਪਕੜ ਲਈਏ ਤਾਂ ਅਸੀਂ ਇਹਦਾ ਇਲਾਜ ਅੱਛਾ ਕਰ ਸਕਾਂਗੇ। ਅਗਰ ਲੇਟ ਹੋ ਜਾਏ ਫਿਰ ਬੜੀ ਮੁਸ਼ਕਲ ਹੈ, ਫਿਰ ਇਹ ਇਨਕਿਊਰੇਬਲ ਬਲਾਈਂਡਨੈਸ ਦੀ ਕੈਟਾਗਰੀ ਚਲੇ ਜਾਂਦਾ ਹੈ, ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਾਂਗੇ। ਤੋ ਅੱਜ ਬਟਾਲੇ ਤੁਹਾਡੇ ਸਾਰੇ ਮੀਡੀਆ ਦੇ ਸਹਿਯੋਗ ਦੇ ਨਾਲ ਮੈਂ ਸਾਰੇ ਬਟਾਲੇ ਦੀ ਪਬਲਿਕ ਨੂੰ, ਬਟਾਲੇ ਦੀਆਂ ਸਭ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹਾਂਗਾ ਕਿ ਅਗਰ ਤੁਹਾਨੂੰ ਡਾਇਬਟੀਜ਼ ਹੈ ਤੇ 6 ਮਹੀਨੇ 'ਚ ਇੱਕ ਵਾਰੀ ਜ਼ਰੂਰ ਅੱਖਾਂ ਦੇ ਪਿਛਲੇ ਪਰਦੇ ਦੀ ਜਾਂਚ ਜ਼ਰੂਰ ਕਰਵਾਓ, ਤਾਂ ਕਿ ਅਸੀਂ ਇਹ ਦੇਖ ਲਈਏ ਕਿ ਜੇ ਕੋਈ ਇਫੈਕਟ ਹੋਏਗਾ ਤੇ ਮੈਕਸਿਮਮ 6 ਮਹੀਨੇ ਪੁਰਾਣਾ ਹੀ ਹੋਏਗਾ ਤੇ ਅਸੀਂ ਉਹਦਾ ਇਲਾਜ ਅੱਛਾ ਕਰ ਸਕਾਂਗੇ। ਇੱਕ ਵਾਰੀ ਅਗਰ ਇਹ ਚੀਜ਼ 4-5 ਸਾਲ ਪੁਰਾਣੀ ਹੋ ਗਈ, ਅੱਖ ਵਿੱਚ ਬਲੀਡਿੰਗ ਹੋ ਗਈ, ਅੱਖ ਦੇ ਵਿੱਚ ਸਵੈਲਿੰਗ ਹੋ ਗਈ, ਫਿਰ ਲੇਜ਼ਰ ਕਰੋ, ਇੰਜੈਕਸ਼ਨ ਲਗਾਓ, ਫਿਰ ਬੰਦਾ ਬਾਕੀ ਦੀ ਜ਼ਿੰਦਗੀ ਬਸ ਅੱਖਾਂ ਦੇ ਨਾਲ ਹੀ ਲੱਗਾ ਰਹਿੰਦਾ। ਤਾਂ ਮੇਰੀ ਹੱਥ ਜੋੜ ਕੇ ਸਭ ਅੱਗੇ ਇੱਕ ਪ੍ਰਾਰਥਨਾ ਹੈ ਕਿ ਪਲੀਜ਼ ਅਗਰ ਕਿਸੇ ਨੂੰ ਡਾਇਬਟੀਜ਼ ਹੈ, ਇਸ ਵੀਡੀਓ ਨੂੰ ਕੋਈ ਦੇਖ ਰਿਹਾ, ਉਹ ਆਪਣੇ ਰਿਸ਼ਤੇਦਾਰਾਂ 'ਚ ਉਹਨੂੰ ਕੋਈ ਡਾਇਬਟੀਜ਼ ਹੈ, ਕਿਸੇ ਸਗੇ ਸੰਬੰਧੀ ਨੂੰ, ਕਿਸੇ ਦੋਸਤ ਯਾਰ ਨੂੰ, ਆਂਢੀ ਗੁਆਂਢੀ ਨੂੰ, ਤੇ ਪਲੀਜ਼ ਇਹਨੂੰ ਸ਼ੇਅਰ ਕਰੋ WhatsApp 'ਤੇ ਵੀ, Facebook 'ਤੇ ਵੀ, ਤਾਂ ਕਿ ਡਾਇਬਟੀਜ਼ ਦੇ ਲੋਕ ਇਸ ਜਾਣਕਾਰੀ ਤੋਂ ਦੂਰ ਨਾ ਰਹਿਣ ਕਿ ਉਹਨਾਂ ਨੂੰ ਆਪਣੀ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਹੈ। ਮੈਂ ਬਟਾਲਾ ਦੇ ਲਾਇਨ ਮੈਂਬਰਸ ਦਾ ਸਭ ਦਾ ਬਹੁਤ ਧੰਨਵਾਦੀ ਹਾਂ। ਵਿਜ ਸਾਹਿਬ ਨੇ ਸਭ ਨੂੰ ਦੱਸਿਆ ਔਰ ਗੋਇਲ ਸਾਹਿਬ ਨੇ ਸਾਨੂੰ ਇੰਨਾ ਸੋਹਣਾ ਇਸ ਹਸਪੀਟਲ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਡਾਕਟਰ ਰਵਿੰਦਰ ਦਾ ਵੀ ਬਹੁਤ ਧੰਨਵਾਦੀ ਹਾਂ ਔਰ ਇੰਨੀ ਆਸ਼ਾ ਕਰਾਂਗਾ ਕਿ ਲਾਇਨਸ ਕਲੱਬ ਵਿੱਚ ਸਭ ਸਾਰੇ ਹੀ ਜਿਹਨੇ ਆਪਣੇ ਰੀਜਨ 'ਚ ਆਉਂਦੇ ਹੈ, ਅਗਰ ਇਸ ਮੋਮੈਂਟਮ ਨੂੰ ਫੜ ਲੈਣ ਤੇ I think ਇੱਕ ਮਹੀਨੇ 'ਚ ਸਾਰੇ ਬਟਾਲੇ ਤੱਕ ਇਨਫੋਰਮੇਸ਼ਨ ਚਲੀ ਜਾਏਗੀ ਔਰ ਕੋਈ ਵੀ ਡਾਇਬਟਿਕ ਪ੍ਰੋਪਰ ਚੈੱਕਅਪ ਤੋਂ ਬਗੈਰ ਨਹੀਂ ਰਹੇਗਾ। ਇੰਨੇ ਸ਼ਬਦਾਂ ਦੇ ਨਾਲ ਜੈ ਹਿੰਦ, ਜੈ ਲਾਇਨਸ।
ਸਰ, ਫ੍ਰੀ ਵਿੱਚ ਕੀ ਡਾਇਬਟੀਜ਼ ਕੀ ਫ੍ਰੀ ਕੀਤਾ ਜਾ ਰਿਹਾ ਆਪਣੇ ਵੱਲੋਂ?
ਦੇਖੋ, ਇਹ ਚੈੱਕਅਪ ਇਟਸੈਲਫ ਹੀ ਬਹੁਤ ਕੋਸਟਲੀ ਚੈੱਕਅਪ ਹੈ। ਇੱਥੇ ਅਸੀਂ ਆਏ ਹਾਂ, ਲੋਕਾਂ ਨੂੰ ਤੁਸੀਂ ਅੰਦਰ ਦੇਖੋਗੇ, ਤੁਹਾਨੂੰ ਮੈਂ ਦਿਖਾਣਾ ਵੀਡੀਓ, ਤੁਹਾਨੂੰ ਚੈੱਕ ਕਰਕੇ ਵੀ ਦਿਖਾਣਾ ਕਿ ਜਿਹੜੇ ਦਵਾਈ ਪਾ ਕੇ ਪਿੱਛੇ ਪਰਦੇ ਚੈੱਕ ਕਰ ਰਹੇ ਆ। ਹੁਣ ਤੱਕਨ ਮੈਂ ਜਦੋਂ ਦੇਖ ਕੇ ਆਇਆ ਸੀਗਾ, ਮੈਂ ਕੋਈ 16-17 ਪੇਸ਼ੈਂਟ ਦੇਖ ਕੇ ਆਇਆ ਸੀ, ਦੋ ਦੀ ਅੱਖਾਂ ਦੇ ਬਹੁਤ ਜ਼ਿਆਦਾ ਇਫੈਕਟ ਸੀਗੀਆਂ। ਬਾਕੀ ਆਸਤਾ ਆਸਤਾ ਕਰ ਰਹੇ ਹਾਂ ਸਭ ਚੈੱਕ ਔਰ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ। ਔਰ ਤੁਸੀਂ ਦੇਖੋ ਕਿ ਜਿਹੜੀਆਂ ਬਾਕੀ ਹੁਣ ਜਿਹਦੇ ਵਿੱਚ ਕੋਈ ਡਿਫੈਕਟ ਨਿਕਲੇਗਾ, ਉਹਦਾ ਟਰੀਟਮੈਂਟ ਦਾ ਹੁਣ ਦੇਖੋ ਅਸੀਂ ਅੱਜ ਦਾ ਕੈਂਪ ਹੈ ਸਿਰਫ ਅਵੇਅਰਨੈਸ ਕੈਂਪ ਹੈ।
ਠੀਕ ਹੈ, ਫੈਸਿਲਿਟੀ ਜਿੱਥੇ ਵੀ ਹੋਏਗੀ ਉਹਨੂੰ ਰੈਫਰ ਕਰਾਂਗੇ, ਤੁਸੀਂ ਉੱਥੇ ਟ੍ਰੀਟਮੈਂਟ ਕਰਾ ਸਕਦੇ ਹੋ, ਕਿਉਂਕਿ ਮੈਂ ਤੇ ਪਠਾਨਕੋਟ ਆ ਜਾਂ ਗੁਰਦਾਸਪੁਰ, ਮੈਂ ਤੇ ਬਾਰ-ਬਾਰ ਆ ਨਹੀਂ ਪਾਣਾ। ਮੈਂ ਤੇ ਸਿਰਫ ਇੱਕ ਹੈਲਥ ਐਜੂਕੇਸ਼ਨ ਵਾਸਤੇ ਆਇਆ।
ਜੇ ਤੁਹਾਡੇ ਕੋਲ ਜਾਂਦੇ, ਤੁਸੀਂ ਫ੍ਰੀ ਕਰੋਗੇ ਉਹਨਾਂ ਦਾ?
ਜੇ ਉਹ ਕਹੇ ਜ਼ਰੂਰ ਕਰਾਂਗੇ, ਆਉਣ, ਪਠਾਨਕੋਟ welcome ਨੇ, ਗੁਰਦਾਸਪੁਰ welcome ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣਾ ਪਹੁੰਚੇ। ਉਹਨਾਂ ਨੇ ਪੱਖੋਵਾਲ ਰੋਡ ਤੇ ਸਥਿਤ ਮਾਤਾ ਬੰਗਲਾ ਮੁਖੀ ਧਾਮ ਦੇ ਵਿੱਚ ਪਹੁੰਚ ਕੇ ਮਾਂ ਦੇ ਚਰਨਾਂ ਦੇ ਤੇ ਅੱਗੇ ਸ਼ੀਸ਼ ਨਿਵਾਇਆ। ਸੀਐਮ ਭਗਵੰਤ ਮਾਨ ਬੰਗਲਾ ਮੁਖੀ ਧਾਮ ਤੇ ਚੱਲ ਰਹੇ ਅਖੰਡ ਹਵਨ ਵਿੱਚ ਆਹੂਤੀ ਪਾ ਕੇ ਬੰਗਲਾ ਮੁਖੀ ਦਾ ਆਸ਼ੀਰਵਾਦ ਲਿਆ। ਸੀਐਮ ਭਗਵੰਤ ਮਾਨ ਦਾ ਸਵਾਗਤ ਵੀ ਕੀਤਾ ਗਿਆ ਤੇ ਬੰਗਲਾ ਮੁਖੀ ਧਾਮ ਵਿੱਚ 216 ਘੰਟੇ ਦਾ ਮਹਾ ਯੱਗ ਆਯੋਜਿਤ ਵੀ ਕੀਤਾ ਗਿਆ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਾਡਾ ਦੇਸ਼ ਜਿਹੜਾ ਹੈ, ਧਾਰਮਿਕ ਭਾਵਨਾਵਾਂ ਦਾ, ਧਾਰਮਿਕ ਆਸਥਾਵਾਂ ਦਾ ਦੇਸ਼ ਹੈ। ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ। ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ, ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ। ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ, ਉਹਦੇ ਵੱਖ-ਵੱਖ ਫੁੱਲ ਨੇ। ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਸੁਗੰਧ ਹੈ। ਸੋ ਅੱਜ ਮਾਂ ਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਜੀ ਤਾਂ ਅਕਸਰ ਜਵਾਲਾ ਮੁਖੀ, ਬਗਲਾ ਮੁਖੀ, ਚਿੰਤਪੁਰਨੀ, ਨਾਂਦੇੜ ਸਾਹਿਬ, ਪਟਨਾ ਸਾਹਿਬ, ਜਿੱਥੇ ਵੀ ਮੌਕਾ ਮਿਲਦਾ ਹੈ ਉੱਥੇ ਜਾਂਦੇ ਰਹਿੰਦੇ ਆ। ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ, ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ, ਬੜਾ ਆਨੰਦ ਵਾਲੀ ਜਗ੍ਹਾ ਹੈ। ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ, ਇਹੀ ਪ੍ਰਾਰਥਨਾ ਕੀਤੀ ਹੈ, ਆਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ 'ਚ ਰਹੇ, ਸਾਡਾ ਸਮਾਜਿਕ ਭਾਈਚਾਰਾ, ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼, ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ। ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪ੍ਰਵਾਸ ਨੂੰ। ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲੇ ਦੇਵੀ ਦੇਵਤਿਆਂ ਦਾ, ਸ਼ਹੀਦਾਂ ਦਾ, ਗੁਰੂਆਂ ਦਾ, ਪੀਰਾਂ ਦਾ, ਫਕੀਰਾਂ ਦਾ ਸਾਡੇ ਤੇ ਆਸ਼ੀਰਵਾਦ ਹੈ। ਸੋ ਅੱਜ ਉਹ ਆਸ਼ੀਰਵਾਦ ਲੈ ਕੇ ਮੈਂ ਆਨੰਦਿਤ।